ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ Raula Punjab ਚੈਨਲ ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਸ਼ਖਸ ਬਾਰੇ ਜਿਸ ਨੇ ਆਪਣੀ ਗਾਇਕੀ ਨਾਲ ਸਿਰਫ ਪੰਜਾਬ ਹੀ ਨਹੀਂ, ਸਾਰੀ ਦੁਨੀਆ ਦਾ ਦਿਲ ਜਿੱਤ ਲਿਆ। ਹਾਂਜੀ, ਗੱਲ ਕਰ ਰਹੇ ਹਾਂ ਮਸ਼ਹੂਰ ਪੰਜਾਬੀ ਸੂਫੀ ਗਾਇਕ ਡਾਕਟਰ satinder sartaj ਬਾਰੇ। ਅੱਜ ਜਦੋਂ ਜ਼ਿਆਦਾਤਰ ਗਾਣੇ ਹਥਿਆਰਾਂ, ਸ਼ਰਾਬਾਂ ਤੇ ਲੱਚਰ ਬੋਲਾਂ ਦੇ ਆਧਾਰ ਤੇ ਚੱਲ ਰਹੇ ਨੇ, ਤਾਂ ਸਰਤਾਜ ਵਰਗਾ ਸਾਫ਼ ਸੁਥਰਾ ਗਾਇਕ ਸਾਨੂੰ ਇਹ ਦੱਸਦਾ ਹੈ ਕਿ ਚੰਗੀ ਗਾਇਕੀ ਦੇ ਚਾਹਵਾਨ ਅਜੇ ਵੀ ਮੌਜੂਦ ਨੇ। ਲੋਕ ਕਹਿੰਦੇ ਨੇ ਸੂਫੀ ਗਾਇਕੀ ਸੁਣ ਕੇ ਮਨ ਸ਼ਾਂਤ ਹੋ ਜਾਂਦਾ ਹੈ, ਪਰ ਜਦੋਂ ਸਰਤਾਜ ਗਾਉਂਦਾ ਹੈ ਤਾਂ ਕਈਆਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ। ਅੱਜ ਅਸੀਂ ਗੱਲ ਕਰਾਂਗੇ ਸਰਤਾਜ ਦੇ ਜਨਮ ਤੋਂ ਲੈ ਕੇ ਫਿਲਮਾਂ ਦੀ ਦੁਨੀਆ ਤੱਕ ਦੇ ਸਫ਼ਰ, ਪਰਿਵਾਰ, ਪੜ੍ਹਾਈ ਅਤੇ ਉਹਨਾਂ ਦੀ ਉਹ ਆਦਤਾਂ ਜਿਨ੍ਹਾਂ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ, ਤੇ ਇੱਕ ਦੋ ਗੱਲਾਂ ਤਾਂ ਇਹੋ ਜਿਹੀਆਂ ਦੱਸਾਂਗੇ ਜੋ ਤੁਹਾਨੂੰ ਹੈਰਾਨ ਕਰ ਦਿੰਦੀਆਂ ਨੇ। ਸਾਲ ਉੱਨੀ ਸੌ ਬਿਆਸੀ ਇਕੱਤੀ ਅਗਸਤ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਬਜਰਾਵਰ ਵਿੱਚ ਇੱਕ ਕਿਸਾਨ ਪਰਿਵਾਰ 'ਚ ਜਨਮ ਹੋਇਆ ਸਤਿੰਦਰਪਾਲ ਸਿੰਘ ਦਾ, ਜਿਹਨੂੰ ਅੱਜ ਸਾਰਾ ਸੰਸਾਰ ਸਤਿੰਦਰ ਸਰਤਾਜ ਦੇ ਨਾਂ ਨਾਲ ਜਾਣਦਾ ਏ। ਉਹਨਾਂ ਦੇ ਪਿਤਾ ਜੀ ਗੁਰਦੁਆਰੇ 'ਚ ਪਾਠ ਕਰਦੇ ਸਨ। ਬਚਪਨ ਤੋਂ ਹੀ ਗੁਰਬਾਣੀ ਨਾਲ ਰੁਝਾਨ ਹੋ ਗਿਆ। ਸਰਤਾਜ ਵੀ ਚੌਥੀ ਪੰਜਵੀਂ ਜਮਾਤ ਤੋਂ ਗੁਰਦੁਆਰੇ ਦੇ ਸਪੀਕਰਾਂ 'ਚ ਪਾਠ ਪੜ੍ਹਨਾ ਸ਼ੁਰੂ ਕਰ ਦਿੰਦੇ ਨੇ। ਸਿਰਫ ਇੱਥੋਂ ਤੱਕ ਹੀ ਨਹੀਂ, ਉਹਨਾਂ ਨੇ ਸਕੂਲ ਦੇ ਹਰ ਫੰਕਸ਼ਨ 'ਚ ਗਾਇਕੀ ਕੀਤੀ ਤੇ ਗੁਰਦੁਆਰੇ 'ਚ ਪ੍ਰਭਾਤ ਫੇਰੀ 'ਚ ਵੀ ਸ਼ਬਦ ਗਾਏ। ਉਸ ਵੇਲੇ ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਬੱਚਾ ਇੱਕ ਦਿਨ ਪੰਜਾਬੀ ਸੰਗੀਤ ਦਾ ਬਾਦਸ਼ਾਹ ਬਣੇਗਾ। ਇਹਨਾਂ ਦਾ ਨਾਨਕਾ ਪਿੰਡ ਲੁਟੇਰਾ ਕਲਾਂ ਜ਼ਿਲ੍ਹਾ ਜਲੰਧਰ 'ਚ ਪੈਂਦਾ ਹੈ। ਸਰਤਾਜ ਆਪਣੀ ਸਾਈਕਲ ਲੈ ਕੇ ਬਚਪਨ 'ਚ ਹੀ ਪੱਚੀ ਕਿਲੋਮੀਟਰ ਦਾ ਰਾਹ ਤੈਅ ਕਰਕੇ ਨਾਨਕੇ ਚਲਾ ਜਾਂਦਾ ਸੀ। ਇਹੋ ਜਿਹੀ ਜਿੱਦ ਤੇ ਮਿਹਨਤ ਆ ਜਿਹੜੀ ਸਿਰਫ ਸੱਚੇ ਕਲਾਕਾਰ 'ਚ ਹੋ ਸਕਦੀ ਏ। ਸਰਤਾਜ ਦੀ ਪੜ੍ਹਾਈ ਵੀ ਉਹਨਾਂ ਦੀ ਤਰ੍ਹਾਂ ਹੀ ਗੂੜ੍ਹੀ ਸੀ। ਇਹਨਾਂ ਨੇ B A, M A, MPhil ਤੇ ਪੀ ਐਚ ਡੀ ਸੂਫੀ ਮਿਊਜ਼ਿਕ ਵਿੱਚ ਕੀਤੀ। ਇਹਨਾਂ ਕੋਲ ਫਾਰਸੀ ਭਾਸ਼ਾ ਦਾ ਡਿਪਲੋਮਾ ਵੀ ਹੈ ਤੇ ਉਰਦੂ ਭਾਸ਼ਾ ਵੀ ਲਿਖ ਪੜ੍ਹ ਲੈਂਦੇ ਨੇ। ਕਦੇ ਸੋਚਿਆ ਸੀ ਕਿ ਇੱਕ ਪੰਜਾਬੀ ਗਾਇਕ ਸੂਫੀ ਮਿਊਜ਼ਿਕ 'ਚ ਪੀ ਐਚ ਡੀ ਕਰੇਗਾ? ਇਹੋ ਜਿਹੀ ਗੰਭੀਰਤਾ ਸਰਤਾਜ ਨੂੰ ਵੱਖਰਾ ਬਣਾਉਂਦੀ ਏ ਤੇ ਇੰਨਾ ਹੀ ਨਹੀਂ, ਇਹ ਛੇ ਸਾਲ ਤੱਕ ਪੰਜਾਬ ਯੂਨੀਵਰਸਿਟੀ 'ਚ ਮਿਊਜ਼ਿਕ ਦੇ ਅਧਿਆਪਕ ਵੀ ਰਹੇ। ਚੁੱਪਚਾਪ ਪਰਫੋਰਮੈਂਸ ਕਰਦੇ ਗਏ, ਲੋਕਾਂ ਨੇ ਪਸੰਦ ਕਰਨਾ ਸ਼ੁਰੂ ਕਰ ਦਿੱਤਾ। ਫਿਰ ਮਾਲਪੁਰ 'ਚ ਪਹਿਲਾ ਵੱਡਾ ਸ਼ੋਅ ਹੋਇਆ ਤੇ ਦੋ ਹਜ਼ਾਰ ਨੌ ਵਿੱਚ ਆਈ ਉਹਨਾਂ ਦੀ ਪਹਿਲੀ ਐਲਬਮ ਤੇਰੇ ਕੁਰਬਾਨ, ਜਿਸ ਨੇ ਉਹਨਾਂ ਨੂੰ ਰਾਤੋਂ ਰਾਤ ਹਿੱਟ ਕਰ ਦਿੱਤਾ। ਸਾਈਂ, ਨਿੱਕੀ ਜਿਹੀ ਕੁੜੀ, ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ, ਪਾਣੀ ਪੰਜਾਂ ਦਰਿਆਵਾਂ ਵਾਲਾ, ਇਹ ਗਾਣੇ ਲੋਕਾਂ ਦੇ ਦਿਲ 'ਚ ਉਤਰ ਗਏ। ਜਿਵੇਂ ਸਤਿੰਦਰ ਸਰਤਾਜ ਨੇ ਗਾਣੇ ਚੁੱਪਚਾਪ ਮਨ ਵਿੱਚ ਵਸ ਜਾਂਦੇ ਨੇ, ਉਹਨਾਂ ਦੀਆਂ ਆਦਤਾਂ ਵੀ ਵੱਖਰੀਆਂ ਨੇ। ਉਹ ਕਾਰ ਵਿੱਚ ਮਿਊਜ਼ਿਕ ਨਹੀਂ ਸੁਣਦੇ, ਸਗੋਂ ਬਾਹਰ ਦੇ ਨਜ਼ਾਰੇ ਵੇਖਣ 'ਚ ਪਸੰਦ ਕਰਦੇ ਨੇ। ਕਦੇ ਵੀ ਸ਼ੋਅ ਮਗਰੋਂ ਹੋਟਲ 'ਚ ਨਹੀਂ ਰੁਕਦੇ, ਸਿੱਧਾ ਆਪਣੇ ਘਰ ਆਉਂਦੇ ਨੇ। ਉਹਨਾਂ ਨੂੰ ਘਰ ਖਰੀਦਣ ਤੇ ਮਿਸਤਰੀਆਂ ਨੂੰ ਕੰਮ ਕਰਦੇ ਵੇਖਣ ਦਾ ਵੀ ਬਹੁਤ ਸ਼ੌਂਕ ਹੈ, ਉਹ ਮਦਦ ਵੀ ਕਰਦੇ ਨੇ। ਇੰਨੀ ਸਿੰਪਲਸਿਟੀ ਕਿੱਥੋਂ ਮਿਲਦੀ ਹੈ ਅੱਜ ਕੱਲ੍ਹ। ਸਰਤਾਜ ਨੂੰ ਕਿਤਾਬਾਂ ਜਾਂ ਅਖਬਾਰ ਪੜ੍ਹਨ ਦਾ ਤਾਂ ਸ਼ੌਂਕ ਨਹੀਂ, ਪਰ ਕਵਿਤਾਵਾਂ ਪੜ੍ਹਨ ਤੇ ਲਿਖਦੇ ਜ਼ਰੂਰ ਨੇ। ਇਹ ਆਪਣੇ ਕਮਰੇ ਤਰਤਾਲੀ ਨੰਬਰ ਬਲਕ 'ਚ ਰਹਿੰਦੇ ਸਨ ਤੇ ਆਪਣੀਆਂ ਕਾਰਾਂ ਦੇ ਨੰਬਰ ਵੀ ਇੱਕ ਸੌ ਤਰਤਾਲੀ ਰੱਖਦੇ ਨੇ। ਇਹਨਾਂ ਚੀਜ਼ਾਂ 'ਚ ਵੀ ਇੱਕ ਤਰ੍ਹਾਂ ਦੀ ਰੋਮਾਂਚ ਲੁਕਿਆ ਹੋਇਆ ਏ। ਉਹਨਾਂ ਦੇ ਫੋਨ 'ਚ ਦੋ ਸੌ ਤਿੰਨ ਸੌ ਗਾਣੇ ਅਜੇ ਵੀ ਪਏ ਨੇ ਜੋ ਕਦੇ ਰਿਲੀਜ਼ ਨਹੀਂ ਹੋਏ। ਕਹਿੰਦੇ ਨੇ ਜਦ ਵੀ ਸਮਾਂ ਮਿਲਦਾ ਹੈ, ਆਪਣਾ ਰੂਹ ਨੂੰ ਸ਼ਬਦਾਂ ਵਿੱਚ ਢਾਲ ਲੈਂਦੇ ਨੇ। ਦੋ ਹਜ਼ਾਰ ਸਤਾਰਾਂ 'ਚ ਆਈ ਫਿਲਮ ਦਾ ਬਲੈਕ ਪ੍ਰਿੰਸ ਨਾਲ ਉਹਨਾਂ ਨੇ ਐਕਟਿੰਗ ਦੀ ਦੁਨੀਆ ਵਿੱਚ ਕਦਮ ਰੱਖਿਆ। ਬਾਅਦ ਵਿੱਚ ਕਲੀ ਜੋਟਾ, ਸ਼ਾਇਰ, ਇੱਕੋ ਮਿੱਕੇ, ਹੁਸ਼ਿਆਰ ਸਿੰਘ ਵਰਗੀਆਂ ਫਿਲਮਾਂ 'ਚ ਵੀ ਕੰਮ ਕੀਤਾ। ਹੁਣ ਗੱਲ ਕਰੀਏ ਪਰਿਵਾਰ ਦੀ। ਸਰਤਾਜ ਦੇ ਮਾਤਾ-ਪਿਤਾ ਤੇ ਇੱਕ ਭਰਾ ਨੇ ਜੋ ਕਿ ਆਪਣੇ ਆਪ 'ਚ ਵੀ ਡੀ ਹੋਲਡਰ ਹੈ। ਨੌਂ ਦਸੰਬਰ ਦੋ ਹਜ਼ਾਰ ਦਸ ਨੂੰ ਸਰਤਾਜ ਦਾ ਵਿਆਹ ਗੋਰੀ ਨਾਲ ਹੋਇਆ। ਦੁਆਬੇ ਦੇ ਇਸ ਮਾਣਯੋਗ ਕਲਾਕਾਰ ਨੂੰ ਅੱਜ ਲੋਕ ਲੈਜੈਂਡ, ਬਾਦਸ਼ਾਹ ਤੇ ਸੂਫੀ ਰਾਜਾ ਕਹਿੰਦੇ ਨੇ, ਪਰ ਇਹ ਰੁਤਬਾ ਉਸ ਬੱਚੇ ਨੇ ਬਣਾਇਆ ਜੋ ਸਾਈਕਲ ਚੜ੍ਹ ਕੇ ਨਾਨਕੇ ਜਾਂਦਾ ਸੀ। ਤੇ ਹੁਣ ਸਵਾਲ ਤੁਹਾਡਾ, ਤੁਸੀਂ ਸਤਿੰਦਰ ਸਰਤਾਜ ਦੀ ਗਾਇਕੀ ਨੂੰ ਸੌ ਵਿੱਚੋਂ ਕਿੰਨੇ ਨੰਬਰ ਦੇਵੋਗੇ? ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਤੇ Raula Punjab ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਬਣੇ ਰਹੋ ਸਾਡੇ ਨਾਲ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ। ਸਤਿ ਸ੍ਰੀ ਅਕਾਲ ਦੋਸਤੋ।